ਅੱਛਾ, ਤੁਹਾਡੇ ਦੋਨਾਂ ਦਾ ਫਿਰ ਆਖਰੀ ਫੈਸਲਾ ਹੈ?
ਹਾਂਜੀ ਵਕੀਲ ਸਾਹਿਬ, ਮੈਂ ਨਹੀਂ ਰਹਿਣਾ ਇਹਦੇ ਨਾਲ ਹੁਣ।
ਹਾਂਜੀ ਵਕੀਲ ਸਾਹਿਬ, ਸਾਨੂੰ ਦੋਨਾਂ ਨੂੰ ਤਲਾਕ ਹੀ ਚਾਹੀਦਾ।
ਅੱਛਾ, ਵੈਸੇ ਗੱਲ ਕੀ ਹੋਈ ਸੀ ਦੋਨਾਂ ਵਿੱਚ?
ਮੇਰੇ ਕੱਪੜੇ ਨਹੀਂ ਪ੍ਰੈਸ ਕੀਤੇ, ਨਾ ਤੇਰੇ ਦੂਜੇ ਧੋਤੇ ਜਿਹੜੇ ਮੈਂ ਪਾ ਕੇ ਜਾਂਦਾ। ਹੁਣ ਮੈਂ ਕਿਹੜੇ ਪਾ ਕੇ ਜਾਵਾਂ ਬਾਹਰ?
ਹਰੇਕ ਚੀਜ਼ ਦਾ ਠੇਕਾ ਮੈਂ ਲਿਆ ਹੋਇਆ ਵਾ? ਕੁਛ ਕੁ ਤਾਂ ਬੰਦਾ ਆਪ ਕਰ ਲੇ। ਡੇਲੀ ਡੇਲੀ ਸਿਆਪਾ, ਕਦੇ ਆਹ ਨਹੀਂ ਕੀਤਾ, ਕਦੇ ਉਹ ਨਹੀਂ ਕੀਤਾ। ਰਾਤ ਮੈਂ ਲੇਟ ਸੁੱਤੀ ਸੀ, ਮੇਰੀ ਅੱਖ ਨਹੀਂ ਖੁੱਲੀ, ਨਹੀਂ ਮੈਨੂੰ ਪਤਾ ਲੱਗਿਆ।
ਵਿਆਹ ਕੇ ਕਾਹਦੇ ਵਾਸਤੇ ਲਿਆਂਦਾ ਤੈਨੂੰ?
ਆਹੀ ਕੰਮਾਂ ਲਈ ਵਿਆਹ ਕੇ ਲਿਆਂਦਾ ਬਸ, ਕਦੇ ਆਹ ਕਰੋ ਤੇ ਕਦੇ ਉਹ ਕਰੋ।
ਅੱਛਾ, ਲੜਾਈ ਝਗੜਾ। ਹੋਰ ਤੁਹਾਡੇ ਦੋਨਾਂ ਵਿੱਚ ਕੀ ਗੱਲਬਾਤ ਹੋਈ?
ਕਿਹਦੇ ਨਾਲ ਚੈਟ ਕਰੀ ਜਾਂਦੀ?
ਦੋਸਤ ਆ ਮੇਰਾ।
ਦੋਸਤ ਕਰ ਲਾ ਆਸ਼ਕੀਆਂ।
ਕੀ ਮਤਲਬ? ਕੀ ਆਸ਼ਕੀਆਂ? ਮੇਰਾ ਦੋਸਤ ਆ, ਹੁਣ ਮੈਂ ਆਪਦੇ ਦੋਸਤ ਨਾਲ ਗੱਲ ਵੀ ਨਹੀਂ ਕਰ ਸਕਦੀ?
ਜਿਹੜਾ ਕੋਲ ਬੈਠਾ ਵਾ, ਉਹਦੇ ਨਾਲ ਤੇਰੇ ਤੋਂ ਗੱਲ ਨਹੀਂ ਹੁੰਦੀ।
ਸਨੀ, ਤੁਹਾਡਾ ਨਾ ਇਹ ਰੋਜ਼ ਦਾ ਹੀ ਡਰਾਮਾ ਵਾ, ਬਸ ਕਰੋ ਯਾਰ। ਮੇਰੇ ਤੋਂ ਨਹੀਂ ਤੁਹਾਡੀਆਂ ਇਹ ਗੱਲਾਂ ਝੱਲੀਆਂ ਜਾਂਦੀਆਂ ਡੇਲੀ ਡੇਲੀ।
ਓ ਅੱਛਾ, ਸ਼ੱਕ। ਇਹ ਤੁਹਾਡਾ ਦੋਨਾਂ ਦਾ ਆਖਰੀ ਫੈਸਲਾ ਵੀ ਤਲਾਕ ਹੀ ਲੈਣਾ?
ਹਾਂਜੀ ਵਕੀਲ ਸਾਹਿਬ, ਅਸੀਂ ਦੋਨਾਂ ਨੇ ਤਲਾਕ ਹੀ ਲੈਣਾ।
ਚਲੋ ਠੀਕ ਆ ਫਿਰ, ਜੇ ਤੁਸੀਂ ਤਲਾਕ ਦਾ ਫੈਸਲਾ ਲੈ ਹੀ ਲਿਆ ਤੇ ਫਾਈਲ ਰੈਡੀ ਆ, ਤੁਸੀਂ ਸਾਈਨ ਕਰ ਦਿਓ। ਹੈਲੋ। ਉਹ ਯਾਰ, ਉਹ ਫਾਈਲ ਮੈਨੂੰ ਬਹੁਤ ਜ਼ਰੂਰੀ ਆ। ਕੀ? ਫਾਈਲ ਗਵਾਚ ਗਈ? ਉਹ ਯਾਰ ਦੱਸ, ਉਹ ਫਾਈਲ ਮੇਰੇ ਲਈ ਬਹੁਤ ਜ਼ਰੂਰੀ ਆ। ਜਿਹੜੇ ਪੰਜ ਸੱਤ ਕੇਸ ਆ ਮੇਰੇ ਕੋਲੇ, ਉਹਦੇ ਪੇਪਰ ਸਾਰੇ ਉਹਦੇ ਵਿੱਚ ਹੀ ਆ। ਯਾ ਯਾਰ, ਤੁਹਾਡੇ ਤੋਂ ਇੰਨਾ ਕੰਮ ਨਹੀਂ ਹੁੰਦਾ? ਜੇ ਉਹ ਫਾਈਲ ਨਾ ਨਾ ਮਿਲੀ ਤਾਂ ਮੈਨੂੰ ਬਹੁਤ ਮੁਸ਼ਕਲ ਹੋ ਜਾਣੀ ਆ। <laughs> ਉਹ ਚੱਲ ਕੋਈ ਨਹੀਂ, ਟੈਨਸ਼ਨ ਲੈ ਗਈ, ਕੋਈ ਨਹੀਂ, ਲੱਭ ਜੂਗੀ। ਹੌਲੀ ਹੌਲੀ ਵੇਖ ਲਾ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਿਆ ਕਰ, ਕੋਈ ਨਹੀਂ, ਹੋ ਜਾਣਗੇ ਮਸਲੇ ਯਾਰ। ਹਾਂ, ਤੁਸੀਂ ਸਾਈਨ ਕਰੋ, ਆ ਲੈ ਲਓ ਪੈਨ। ਅੱਛਾ ਅੱਛਾ, ਉਹ ਚੱਲ ਕੋਈ ਨਹੀਂ, ਉਹ ਵਾਈਫ ਦਾ ਫੋਨ ਆਇਆ ਨਾ, ਇੰਨਾ ਕੁ ਤਾਂ ਮੈਨੇਜ ਕਰਨਾ ਪੈਂਦਾ। ਹਾਂਜੀ, ਉਹ ਕੋਈ ਗੱਲ ਨਹੀਂ, ਨਹੀਂ ਲੱਭਦੀ ਤਾਂ ਮੈਂ ਸ਼ਾਮ ਨੂੰ ਘਰੇ ਆਉਣਾ, ਆਪਾਂ ਰਲ ਮਿਲ ਕੇ ਲੱਭ ਲੈਂਦੇ ਹਾਂ।
ਹੈਲੋ, ਓ ਹੈਲੋ, ਕੀ ਸੋਚੀ ਹੈ ਨਾ? ਕਰ ਸਾਈਨ।
ਸਿੰਮੂ, ਮੰਨ ਲਾ ਆਪਣੀ ਕਿਸੇ ਚੀਜ਼ ਕਰਕੇ ਲੜਾਈ ਹੋ ਗਈ ਤੇ ਆਪਣਾ ਰਿਸ਼ਤਾ ਇਹੋ ਜਿਹੀ ਜਗ੍ਹਾ ਤੇ ਪਹੁੰਚ ਜਾਂਦਾ ਕਿ ਇੱਕ ਦੂਜੇ ਨੂੰ ਛੱਡਣ ਤੱਕ ਆਪਾਂ ਮਜਬੂਰ ਹੋ ਜਾਂਗੇ, ਤੇ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਆਪਾਂ ਕੀ ਕਰਾਂਗੇ?
ਕਰਨਾ ਕੀ ਆ ਜੀ, ਆਪਾਂ ਇੱਕ ਦੂਜੇ ਨੂੰ ਸੌਰੀ ਕਹਿ ਕੇ ਗੱਲ ਖਤਮ ਕਰ ਦਾਂਗੇ। ਆਪਾਂ ਇੱਕ ਦੂਜੇ ਤੋਂ ਅਲੱਗ ਥੋੜੀ ਰਹਿ ਸਕਦੇ ਹਾਂ।
ਇੰਨੇ ਕੁ ਮਸਲਿਆਂ ਤੇ ਲੜਾਈ ਥੋੜੀ ਕਰਨੀ ਆ, ਅੱਡ ਥੋੜੀ ਹੋਣਾ ਇੱਕ ਦੂਜੇ ਨਾਲ ਆਪਾਂ। ਚੱਲ ਮੇਰੇ ਕੋਲ ਕਲਾਇੰਟ ਬੈਠੇ ਆ, ਮੈਂ ਤੈਨੂੰ ਰੁਕ ਕੇ ਕਰਦਾ ਫੋਨ। ਟੈਨਸ਼ਨ ਨਹੀਂ ਲੈਣੀ ਕਿਸੇ ਗੱਲੋਂ, ਟੈਨਸ਼ਨ ਫਰੀ ਰਹਿ। ਚੱਲ ਠੀਕ ਆ, ਆਈ ਲਵ you, bye. ਆ ਤੁਸੀਂ ਵੀ ਕਰ ਦੋ ਮੈਡਮ ਜੀ। ਰਵੀ।
ਹਾਂਜੀ ਸਰ।
ਜਿਹੜੀ ਅਲਮਾਰੀ 'ਚ ਫਾਈਲ ਪਈ ਹੈ ਨਾ, ਉਹ ਚੱਕ ਕੇ ਮੇਰੀ ਗੱਡੀ 'ਚ ਰੱਖ ਦੀ। ਮੇਰੀ ਵਾਈਫ ਬਹੁਤ ਟੈਨਸ਼ਨ 'ਚ ਆ, ਮੈਂ ਇਹਨੂੰ ਬਹੁਤ ਪਿਆਰ ਕਰਦਾ, ਮੇਰੀ ਲਾਈਫ ਪਾਰਟਨਰ ਆ, ਇਹਨਾਂ ਨੂੰ ਬਹੁਤ ਸੰਭਾਲ ਕੇ ਰੱਖਣਾ ਪੈਂਦਾ। ਕਰੋ ਕੁੜੀਓ ਸਾਈਨ।
ਸੌਰੀ ਵਕੀਲ ਸਾਹਿਬ, ਅਸੀਂ ਇੱਕ ਦੂਜੇ ਤੋਂ ਵੱਖ ਨਹੀਂ ਰਹਿ ਸਕਦੇ। ਅਸੀਂ ਇਹ ਤਲਾਕ ਨਹੀਂ ਲੈਣਾ।
ਕੀ ਗੱਲ ਬਈ, ਤਲਾਕ ਕਿਉਂ ਨਹੀਂ ਲੈਣਾ?
ਸੌਰੀ ਵਕੀਲ ਸਾਹਿਬ, ਅਸੀਂ ਤੁਹਾਡਾ ਟਾਈਮ ਵੇਸਟ ਕੀਤਾ, ਪਰ ਅਸੀਂ ਸੱਚੀ ਅੱਡ ਨਹੀਂ ਹੋ ਸਕਦੇ।
ਵਕੀਲ ਸਾਹਿਬ, ਅਸੀਂ ਨਹੀਂ ਲੈਣਾ ਤਲਾਕ। ਅਸੀਂ ਜਲਦਬਾਜ਼ੀ 'ਚ ਹੀ ਗਲਤ ਫੈਸਲਾ ਲੈ ਗਏ ਸੀ। ਅਸੀਂ ਵਿਆਹ ਦੇ ਬੰਧਨ ਨੂੰ ਇੱਕ ਖਿਡੌਣਾ ਹੀ ਸਮਝ ਲਿਆ ਸੀ। ਇਹ ਚੀਜ਼ ਨੂੰ ਭੁੱਲ ਗਏ ਸੀ ਕਿ ਅਸੀਂ ਮਹਾਰਾਜ ਦੀ ਹਜ਼ੂਰੀ 'ਚ ਲਾਵਾਂ ਲਈਆਂ ਹੋਈਆਂ। ਨਾਲੇ ਅਸੀਂ ਕੌਣ ਹੁੰਦੇ ਇੱਕ ਦੂਜੇ ਤੋਂ ਵੱਖ ਹੋਣ ਵਾਲੇ? ਸਾਨੂੰ ਮਾਫ ਕਰ ਦਿਓ, ਤੁਹਾਡਾ ਅਸੀਂ ਟਾਈਮ ਵੇਸਟ ਕੀਤਾ। ਤੁਹਾਡੀ ਜਿੰਨੀ ਫੀਸ ਬਣਦੀ ਹੈ ਤੁਸੀਂ ਫੀਸ ਰੱਖ ਲਓ।
ਸੌਰੀ, ਮਾਫ ਕਰ ਦਿਓ। ਸੌਰੀ।
ਚੱਲ ਵਧੀਆ ਕੀਤਾ ਜਿਹੜਾ ਟਾਈਮ ਨਾਲ ਹੀ ਅਕਲ ਆ ਗਈ।
ਠੀਕ ਹੈ।
ਸ਼ੁਕਰ ਹੈ ਰੱਬਾ। ਰਵੀ।
ਵਕੀਲ ਸਾਹਿਬ ਮੰਨ ਗਏ ਤੁਹਾਡੇ ਫੇਕ ਫੋਨ ਨੂੰ। ਤੁਹਾਡੀ ਇੱਕ ਕਾਲ ਨੇ ਤਾਂ ਕਿਸੇ ਦਾ ਘਰ ਟੁੱਟਣ ਤੋਂ ਬਚਾ ਲਿਆ।
ਰਵੀ, ਤੈਨੂੰ ਅੱਜ ਕੱਲ੍ਹ ਮੁੰਡੇ ਕੁੜੀਆਂ ਦਾ ਪਤਾ ਹੀ ਆ, ਵਿਆਹ ਤਾਂ ਜਲਦਬਾਜ਼ੀ ਵਿੱਚ ਕਰਾ ਲੈਂਦੇ ਆ, ਪਰ ਥੋੜ੍ਹੀ ਜਿਹੀ ਲੜਾਈ ਝਗੜਾ ਘਰੇ ਹੋਣ ਦੇ ਨਾਲ ਗਲਤ ਤਲਾਕ ਤੱਕ ਲੈ ਜਾਂਦੇ ਆ। ਨਾਲੇ ਰਿਸ਼ਤੇ ਇੱਥੇ ਆਪਾਂ ਤੋੜਨ ਨਹੀਂ, ਜੋੜਨ ਆਏ ਆ, ਤੇ ਕਈ ਵਾਰੀ ਫੇਕ ਕਾਲ ਦੀ ਟ੍ਰਿਕ ਚੱਲ ਹੀ ਜਾਂਦੀ ਆ।
ਉਹ ਸੱਚ, ਫਾਈਲ ਰੱਖਾਂ ਕਿ ਘਰੇ ਹੀ ਪਈ ਆ?